ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸ਼੍ਰੀ ਹਨੂਮਾਨ ਜਨਮ ਉਤਸਵ ਤੇ ਹਨੂਮਾਨ ਚੌਂਕ ਵਿਖੇ ਸ਼੍ਰੀ ਹਨੂਮਾਨ ਮੰਦਿਰ ਵੱਲੋਂ ਕਰਵਾਏ ਜਾ ਰਹੇ ਧਾਰਮਿਕ ਸਮਾਗਮ ਪ੍ਰਤੀ ਮੰਦਿਰ ਨਾਲ ਜੁੜੇ ਨੌਜਵਾਨਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਦੱਸ ਦਈਏ ਕਿ ਸ਼੍ਰੀ ਹਨੂਮਾਨ ਮੰਦਿਰ ਨਾਲ ਜੁੜੇ ਛੋਟੀ-ਛੋਟੀ ਉਮਰ ਦੇ ਨੌਜਵਾਨ ਹਰ ਸਾਲ ਉਤਸ਼ਾਹ ਨਾਲ ਧਾਰਮਿਕ ਸਮਾਗਮ ਕਰਵਾਉਂਦੇ ਹਨ ਤੇ ਇਸ ਵਾਰ ਵੀ 2 ਦਿਨਾਂ ਸਮਾਗਮ ਕਰਵਾਇਆ ਜਾ ਰਿਹਾ ਹੈ। ਪਹਿਲੇ ਦਿਨ ਵਿਸ਼ਾਲ ਭਗਵਾਂ ਸ਼ੋਭਾ ਯਾਤਰਾ ਸਜਾਈ ਜਾਵੇਗੀ, ਜੋ ਸ਼੍ਰੀ ਹਨੂਮਾਨ ਮੰਦਿਰ ਤੋਂ ਸ਼ੁਰੂ ਹੋ ਕੇ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਸ਼੍ਰੀ ਹਨੂਮਾਨ ਮੰਦਿਰ ਵਿਖੇ ਖਤਮ ਹੋਵੇਗੀ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਜੀ, ਜੈ ਮਹਾਵੀਰ ਬਜਰੰਗਬਲੀ ਬਾਲਾ ਜੀ ਹਨੂਮਾਨ ਕੀ ਜੈ। ਇਸ ਵਾਰ ਸ਼੍ਰੀ ਹਨੂਮਾਨ ਜੀ ਦਾ ਜਨਮ ਉਤਸਵ ਜਿਹੜਾ ਵਾ, ਉਹ 12 ਅਪ੍ਰੈਲ ਦਿਨ ਸ਼ਨੀਵਾਰ ਨੂੰ ਆ ਰਿਹਾ। ਉਸੇ ਉਪਲਕਸ਼ ਵਿੱਚ ਸ਼੍ਰੀ ਹਨੂਮਾਨ ਮੰਦਿਰ ਹਨੂਮਾਨ ਚੌਂਕ ਗੁਰਦਾਸਪੁਰ ਵਿੱਚ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਵਾਰ ਵੀ ਦੋ ਦਿਵਸੀय ਕਾਰਜਕ੍ਰਮ ਰੱਖਿਆ ਗਿਆ ਵਾ, ਜਿਸ ਵਿੱਚ 11 ਤਰੀਕ ਦਿਨ ਸ਼ੁੱਕਰਵਾਰ ਨੂੰ ਦੁਪਹਿਰ ਠੀਕ 3 ਵਜੇ ਇੱਕ ਵਿਸ਼ਾਲ ਸ਼ੋਭਾ ਯਾਤਰਾ ਰੱਖੀ ਗਈ ਹੈ, ਜਿਹੜੀ ਨਗਰ ਦੀ ਪਰਿਕਰਮਾ ਕਰਦੇ ਹੋਏ ਹਨੂਮਾਨ ਮੰਦਿਰ ਵਿਸ਼ਰਾਮ ਕਰੇਗੀ, ਜੋ ਕਿ ਹਨੂਮਾਨ ਚੌਂਕ ਤੋਂ ਜਹਾਜ਼ ਚੌਂਕ, ਮੰਡੀ ਚੌਂਕ, ਤਿਬੜੀ ਚੌਂਕ, ਪੁਨਰ ਹਨੂਮਾਨ ਚੌਂਕ, ਗੀਤਾ ਭਵਨ ਰੋਡ, ਬੀਜ ਮਾਰਕੀਟ, ਮੇਨ ਬਾਜ਼ਾਰ ਤੋਂ ਹੁੰਦੀ ਹੋਈ ਸ਼੍ਰੀ ਹਨੂਮਾਨ ਮੰਦਿਰ ਵਿਸ਼ਰਾਮ ਕਰੇਗੀ ਤੇ ਉਸ ਤੋਂ ਬਾਅਦ ਵਿਸ਼ਾਲ ਲੰਗਰ ਭੰਡਾਰਾ ਵੀ ਜਿਹੜਾ ਵਾ ਸੰਗਤ ਲਈ ਆਯੋਜਿਤ ਕੀਤਾ ਹੋਏਗਾ। ਤੇ ਉਸ ਤੋਂ ਅਗਲੇ ਦਿਨ, ਜਿਸ ਦਿਨ ਹਨੂਮਾਨ ਜਨਮ ਉਤਸਵ ਆ, ਉਸ ਦਿਨ ਮੰਦਿਰ ਦੇ ਵਿੱਚ ਪੂਰੇ ਦਿਨ ਦਾ ਕਾਰਜਕ੍ਰਮ ਹੋਏਗਾ, ਜਿੱਦਾਂ ਪਿਛਲੇ ਸਾਲਾਂ ਤੋਂ ਹੁੰਦਾ ਆ ਰਿਹਾ ਵਾ, ਜਿਹਦੇ ਵਿੱਚ ਅਖੰਡ 108 ਵਾਰ ਸ਼੍ਰੀ ਹਨੂਮਾਨ ਚਾਲੀਸਾ ਪਾਠ ਹੋਏਗਾ। ਸਵੇਰੇ 9 ਵਜੇ ਤੋਂ ਪ੍ਰਾਰੰਭ ਹੋਏਗਾ, ਸ਼ਾਮ ਨੂੰ ਭਜਨ ਸੰਧਿਆ ਹੋਏਗੀ ਤੇ 8 ਵਜੇ ਜਿਹੜੀ ਆ ਉਹ ਮਹਾ ਆਰਤੀ ਜਿਹੜੀ ਆ ਹੋਏਗੀ। ਮਹਾ ਆਰਤੀ ਦੇ ਬਾਅਦ ਪ੍ਰਸ਼ਾਦ ਭੰਡਾਰਾ ਵੀ ਹੋਏਗਾ। ਉਸ ਤਰ੍ਹਾਂ ਹੀ ਜਿਸ ਤਰ੍ਹਾਂ ਵਿਸ਼ਾਲ ਲੱਡੂ ਬਣਦਾ ਵਾ, ਵਿਸ਼ਾਲ ਲੱਡੂ ਵੀ ਹੋਏਗਾ। ਤੇ ਸੰਗਤ ਲਈ ਜਿੱਦਾਂ ਸਵੇਰੇ 9 ਵਜੇ ਤੋਂ ਲੈ ਕੇ ਰਾਤੀ 8 ਵਜੇ ਤੱਕ ਤਰ੍ਹਾਂ ਤਰ੍ਹਾਂ ਦੇ ਮਿਸ਼ਟਾਨ, ਭੰਡਾਰ, ਲੰਗਰ, ਯਾਨੀ ਕਿ ਸਭ ਕੁਛ ਯਾਨੀ ਕਿ ਸੰਗਤ ਲਈ ਅਸੀਂ ਆਯੋਜਨ ਕੀਤਾ ਹੈ। ਸਾਰਿਆਂ ਨੂੰ ਯਾਨੀ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਏ। ਇਹ ਖੁੱਲ੍ਹਾ ਸੱਦਾ ਵਾ, ਯਾਨੀ ਕਿ ਇਹਦੇ ਵਿੱਚ ਅਸੀਂ ਆਹ ਨਹੀਂ ਕਹਿੰਦੇ, ਜੇ ਕੋਈ 11 ਘੰਟੇ ਸਾਡੇ ਨਾਲ ਬੈਠਣਾ ਚਾਹੁੰਦਾ ਵਾ ਤੇ 11 ਘੰਟੇ ਬੈਠ ਸਕਦਾ ਵਾ, 2 ਘੰਟੇ ਬੈਠਣਾ ਚਾਹੁੰਦਾ 2 ਘੰਟੇ, ਯਾਨੀ ਕਿ ਜਿਸ ਤਰ੍ਹਾਂ ਕਿਸੇ ਨੂੰ ਪਾਬੰਦੀ ਨਹੀਂ ਹੈਗੀ। ਜਿਸ ਤਰ੍ਹਾਂ ਵੀ ਸਮੇਂ, ਜਿਸ ਕਿਸੇ ਸੰਗਤ ਨੂੰ ਜਿੱਦਾਂ ਦਾ ਵੀ ਸਮੇਂ ਮਿਲਦਾ ਵਾ, ਉਹ ਸੰਗਤ ਉਸ ਸਮੇਂ ਦੇ ਨਾਲ।
ਬਟਾਲਾ ਪੁਲਿਸ ਅਧੀਨ ਪੈਂਦੇ ਪਿੰਡ ਗ੍ਰੰਥਗੜ੍ਹ ਵਿੱਚ ਉਸ ਵੇਲੇ ਦਹਿਸ਼ਤ ਭਰਿਆ ਮਾਹੌਲ ਬਣ ਗਿਆ, ਜਦੋਂ ਇੱਕ ਮੋਟਰਸਾਈਕਲ ਤੇ ਸਵਾਰ ਤਿੰਨ ਲੋਕਾਂ ਵਿੱਚੋਂ ਦੋ ਨੇ ਪਿੰਡ ਦੇ ਰਹਿਣ ਵਾਲੇ ਗੁਰਪ੍ਰੀਤ ਸਿੰਘ ਦੇ ਘਰ ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ। ਇਸ ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਮੋਟਰਸਾਈਕਲ ਸਵਾਰਾਂ ਪਹਿਲਾਂ ਘਰ ਦੇ ਬਾਹਰ ਰੇਕੀ ਕਰਕੇ ਚਲੇ ਜਾਂਦੇ ਹਨ ਤੇ ਫਿਰ ਵਾਪਸ ਆਉਂਦੇ ਹਨ, ਜਿਨ੍ਹਾਂ ਵਿੱਚੋਂ ਦੋ ਮੋਟਰਸਾਈਕਲ ਤੇ ਉਤਰ ਕੇ ਪੈਦਲ ਵੀ ਆਉਂਦੇ ਹਨ ਤੇ ਘਰ ਦੇ ਸਾਹਮਣੇ ਸੜਕ ਤੇ ਖਲੋ ਕੇ ਗੋਲੀਆਂ ਚਲਾ ਕੇ ਫਰਾਰ ਹੋ ਜਾਂਦੇ ਹਨ।
ਕੀ ਨਾਮ ਹੈ ਜੀ?
ਨਵਦੀਪ ਸਿੰਘ।
ਤੇ ਕੀ ਕਹਿਣਾ ਚਾਹੁੰਦੇ ਇਸ ਘਟਨਾ ਬਾਰੇ?
ਕਹਿਣਾ ਸਰ, ਸਾਨੂੰ ਨਾ 20 ਮਾਰਚ ਨੂੰ ਪਹਿਲੋਂ ਵੀ ਉਹ ਜਿਨ੍ਹਾਂ ਨਾਲ ਸਾਡੀ ਲਾਗ ਡਾਟ ਸੀ ਨਾ, ਉਹਨਾਂ ਵੱਲੋਂ ਸਾਨੂੰ 20 ਮਾਰਚ ਨੂੰ ਮਤਲਬ ਕਿ ਧਮਕੀ ਆਈ ਆ ਸ਼ਰੇਆਮ ਕਿ ਜਿੱਦਣ ਸਾਡਾ ਮਤਲਬ ਮੁੰਡਾ ਜੇਲ੍ਹ 'ਚੋਂ ਆ ਗਿਆ, ਅਸੀਂ ਤੁਹਾਡੀ ਫੈਮਿਲੀ 'ਚੋਂ ਇੱਕ ਵੀ ਮਤਲਬ ਬੰਦਾ ਨਹੀਂ ਰਹਿਣ ਦੇਣਾ। ਅਤੇ ਅਸੀਂ ਉਦੋਂ ਕਾਰਵਾਈ ਨਹੀਂ ਕੀਤੀ, ਅਸੀਂ ਆਖਿਆ ਕਿ ਚਲੋ ਸਾਡਾ ਇੱਦਾਂ ਹੀ ਲਿਬੜ ਜੂਗਾ। ਅਤੇ ਕੁਝ ਕੁ ਦਿਨ ਪਏ ਆ ਅਤੇ ਫਿਰ 10 ਕੁ ਦੇ ਕਰੀਬ ਸਾਡੇ ਗੇਟ 'ਤੇ ਮਤਲਬ ਫਾਇਰਿੰਗ ਮਾਰੀ ਗਈ।
ਕੀ ਘਟਨਾ ਵਾਪਰੀ ਆ ਸਰ?
ਰਾਤ ਸਰ ਬਹੁਤ ਦਹਿਸ਼ਤ ਭਰਾ ਮਾਹੌਲ ਸੀ ਅਤੇ ਮੈਂ ਤਾਂ ਹਜੇ ਮਤਲਬ ਅੰਦਰ ਉੱਠ ਕੇ ਗਿਆ ਹੀ ਹਾਂ ਅਤੇ ਜਦੋਂ ਖੜਾਕ ਆਇਆ, ਮੈਨੂੰ ਇੱਦਾਂ ਲੱਗਾ ਕਿ ਜਿੱਦਾਂ ਕੋਈ ਚੀਜ਼ ਤਿੜਕੀ ਆ ਅਤੇ ਜਦੋਂ ਆ ਕੇ ਦੇਖਿਆ ਤਾਂ ਬਾਹਰ ਫਾਇਰਿੰਗ ਹੋਈ ਆ।
ਕੀ ਚਾਹੁੰਦੇ ਹੋ?
ਅਸੀਂ ਤਾਂ ਇਹੋ ਚਾਹੁੰਦੇ ਕਿ ਸਾਨੂੰ ਇਨਸਾਫ ਮਿਲੇ ਸਰ। ਕੱਲ੍ਹ ਨੂੰ ਇੱਦਾਂ ਕਿਸੇ ਹੋਰ ਦੇ ਵੀ ਮਾਰਨਗੇ, ਅੱਜ ਇੱਥੇ ਮਾਰੀਆਂ, ਕੱਲ੍ਹ ਨੂੰ ਹੋਰ ਵੀ ਕਿਸੇ ਦੇ ਮਾਰਨਗੇ।
ਪਰਿਵਾਰ 'ਚ ਕਿਸ ਤਰ੍ਹਾਂ ਚੱਲੀ ਹੋਈ?
ਪਰਿਵਾਰ 'ਚ ਸਾਰੇ ਡਰੇ ਹੋਏ ਸੀ, ਸਾਰਿਆਂ ਦੇ ਮਤਲਬ ਰੰਗ ਮਤਲਬ ਚਿਹਰਾ ਉਦਾਸ ਸੀ। ਹਾਂਜੀ।
ਅਜੇ ਵੀ ਲੱਗਦਾ ਤੁਹਾਨੂੰ ਕੋਈ ਖਤਰਾ ਹੈ?
ਹਾਂਜੀ ਸਰ, ਖਤਰਾ ਹੈ, ਕਿਉਂਕਿ ਉਹਦਾ ਅੰਦਰੋਂ ਸਾਰਾ ਕੁਝ ਚੱਲਦਾ ਜੇ ਸਿਸਟਮ ਮੁੰਡੇ ਦਾ, ਜਿਹਦੇ ਨਾਲ ਸਾਡੀ ਲਾਗ ਡਾਟ ਆ, ਇੰਸਟਾਗ੍ਰਾਮ ਵਗੈਰਾ ਸਭ ਕੁਝ ਅੰਦਰੋਂ ਚੱਲਦਾ ਗੋਇੰਦਵਾਲ ਜੇਲ੍ਹ 'ਚੋਂ।
ਇਹ ਨਾ ਕੱਲ੍ਹ 10 ਵਜੇ ਰਾਤ ਦੀ ਗੱਲ ਆ। ਆਪਾਂ ਰੋਟੀ ਪਾਣੀ ਖਾ ਕੇ ਤਾਂ ਅੰਦਰ ਬੈਠੇ ਹੋਏ ਸੀ, ਫਿਰ ਸੌਂ ਗਏ ਅਤੇ ਅਚਾਨਕ ਦੇਖਦੇ ਹਾਂ ਵੀ ਖੜਾਕ ਆਉਂਦਾ ਆ ਕੋਈ ਬਾਹਰੋਂ, ਅਤੇ ਜਦੋਂ ਅਸੀਂ ਆਪਣੇ CCTV check ਕਰਦੇ ਹਾਂ, ਦੇਖਦੇ ਹਾਂ ਵੀ ਕੋਈ ਫਾਇਰ ਕਰ ਰਿਹਾ ਸੀਗਾ। ਉਹ ਫਾਇਰ 8 ਫਾਇਰ ਉਹਨਾਂ ਨੇ ਸਰ ਕੀਤੇ ਹੋਏ ਆ, ਜੋ ਕਿ ਇੱਕ ਫਾਇਰ ਅੰਦਰ ਆ ਕੇ ਮੇਨ ਗੇਟ ਨੂੰ ਵੀ ਲੱਗਾ ਹੋਇਆ ਆ, ਅਤੇ ਉਹਨਾਂ ਵੱਲੋਂ ਫਾਇਰਿੰਗ ਕਰਕੇ ਬਾਅਦ 'ਚ ਫਰਾਰ ਹੋ ਗਏ ਆ ਦੁਨੀਆ ਸੰਧੂ ਪਿੰਡ ਨੂੰ।
ਸੀਸੀਟੀਵੀ 'ਚ ਕੀ ਨਜ਼ਰ ਆ ਰਿਹਾ?
CCTV 'ਚ ਸਰ ਤਿੰਨ ਜਾਣੇ ਲੜਕੇ ਆਉਂਦੇ ਆ ਮੋਟਰਸਾਈਕਲ 'ਤੇ, ਪਹਿਲਾਂ ਅੱਗੇ ਜਾਂਦੇ, ਫਿਰ ਪਿੱਛੇ ਆ ਕੇ ਦੇਖਦੇ ਆ ਮਾਹੌਲ, ਫਿਰ ਉਤਰ ਕੇ ਦੋ ਜਾਣੇ ਉਹਨਾਂ 'ਚੋਂ ਦੋ ਪਿਸਟਲ ਨਾਲ ਫਾਇਰ ਕਰਦੇ ਜੀ। ਫਾਇਰ ਹਾਂਜੀ।
ਬਕਾਇਦਾ ਕੋਈ ਪੁਲਿਸ ਪ੍ਰਸ਼ਾਸਨ ਆਇਆ ਸੀ?
ਜੀ, ਪੁਲਿਸ ਮੌਕੇ 'ਤੇ ਆਈ ਸੀ, ਵਡਾਲਾ ਗ੍ਰੰਥੀਆਂ ਇੰਚਾਰਜ, ਚੌਂਕੀ ਇੰਚਾਰਜ ਵੀ ਪਹੁੰਚੇ ਸੀ, SHO Sekhwan ਵੀ, DSP Batala ਵੀ ਮੌਕੇ 'ਤੇ ਪਹੁੰਚੇ ਹੋਏ। ਉਹਨਾਂ ਨੇ ਸਾਰਾ ਕੁਛ ਦੇਖਿਆ, ਖੋਲ ਉਹਨਾਂ ਨੂੰ ਮਿਲ ਗਏ ਸੀਗੇ, ਸਾਰੀ CCTV ਉਹਨਾਂ ਨੇ ਦੇਖ ਲਈ ਹੈ, ਮੌਕਾ ਸਾਰਾ ਦੇਖ ਗਏ ਜੀ।
ਤੇ ਕੋਈ ਰੰਜਿਸ਼ ਕੋਈ ਕਿਸੇ ਨਾਲ ਤੁਹਾਡੀ ਜਾਂ ਕੋਈ ਧਮਕੀ ਮਿਲੀ ਹੋਵੇ ਪਹਿਲਾਂ ਜੇ ਜਿਸ ਤਰੀਕੇ ਦੀ ਵਾਰਦਾਤ ਹੋਈ?
ਸਰ, ਸਾਡਾ ਨਾ ਪਿੰਡ 'ਚ ਪਹਿਲਾਂ ਹੀ ਪਰਚਾ ਚੱਲਦਾ ਆ ਕਿ ਕਿਸੇ ਸ਼ਖਸ ਵੱਲੋਂ ਵੀ ਉਹ ਗਲਤ ਕੰਮ ਪਿੰਡ 'ਚ ਕਰਦੇ ਸੀ, ਆਪਾਂ ਉਹਨਾਂ ਨੂੰ ਰੋਕਦੇ ਸੀਗੇ। ਉਹਨਾਂ ਨੇ ਇਸੇ ਚੱਕਰ 'ਚ ਪੁਲਿਸ ਨਾਲ ਮਿਲ ਕੇ ਜਾਂ ਕੁਛ ਵੀ ਕਹਿ ਲਓ ਕਰਕੇ ਸਾਡੇ 'ਤੇ ਪਰਚਾ ਕਰਵਾ ਤਾ ਉਲਟ। ਸਾਡਾ ਲਾਇਸੈਂਸੀ ਵੈਪਨ ਸੀ ਵੱਡੇ ਵੀਰ ਦਾ, ਉਹ ਵੀ ਜ਼ਬਤ ਕਰ ਲਿਆ ਗਿਆ, ਜੋ ਕਿ ਸਾਡਾ ਸੇਫਟੀ ਲਈ ਸੀਗਾ, ਅਸੀਂ ਯੂਜ਼ ਕਰਿਆ। ਅਤੇ ਉਹ ਤੁਸੀਂ ਉਹਨਾਂ ਦਾ ਹੀ ਇਹ ਕੰਮ ਆ, ਸਾਡੀ ਹੋਰ ਲਾਗੇ ਛਾਗੇ ਕਿਤੇ ਵੀ ਕੋਈ ਖਹਿਬਾਜ਼ੀ ਨਹੀਂ ਹੈਗੀ। ਬਸ ਉਹੀ ਇੱਕ ਸ਼ਖਸ ਆ, ਦੋ ਤਿੰਨ ਘਰ ਆ ਪਿੰਡ 'ਚ ਜਿਨ੍ਹਾਂ ਨਾਲ ਸਾਡੀ ਖਹਿਬਾਜ਼ੀ, ਜਿਨ੍ਹਾਂ ਵੱਲੋਂ ਇਹ ਕੁਛ ਕੀਤਾ ਗਿਆ।
ਜੇ ਪਰਿਵਾਰ ਜਾਗਦਾ ਹੁੰਦਾ ਜਾਂ ਵਿਹੜੇ 'ਚ ਹੁੰਦੇ, ਵੱਡਾ ਨੁਕਸਾਨ ਵੀ ਹੋ ਸਕਦਾ।
ਸਰ, ਕਿ ਕਿਸੇ ਦੇ ਵੀ ਗੋਲੀ ਲੱਗ ਸਕਦੀ ਸੀਗੀ, ਕਿਉਂਕਿ ਮੈਂ ਵੀ ਕਈ ਵਾਰੀ ਬਾਹਰ ਹੀ ਫੋਨ ਕਰਦਾ ਹੁੰਦਾ। ਇਸ ਟਾਈਮ ਨਾ ਦੀਦੀ ਹੁਣੀ ਕੈਨੇਡਾ ਆ, ਉਹਨਾਂ ਦਾ ਕਾਲ ਆਉਂਦੀ ਹੁੰਦੀ ਆ ਅਤੇ ਮੈਂ ਬਾਹਰ ਹੀ ਗੱਲ ਕਰਦਾ ਹੁੰਦਾ ਕਈ ਵਾਰੀ। ਚਲੋ ਉਹ ਤਾਂ ਰੱਬ ਵੱਲੋਂ ਹੀ ਮੈਂ ਅੰਦਰ ਸੀਗਾ ਤਾਂ ਬਚਾਅ ਹੋ ਗਿਆ।
ਕੀ ਚਾਹੁੰਦੇ ਤੁਸੀਂ?
ਸਰ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਬਹੁਤ ਗਲਤ ਹੋ ਰਿਹਾ ਜੋ ਵੀ ਹੋ ਰਿਹਾ ਹੈ।
ਰਾਤ ਕਰੀਬ ਇਹ 10 ਵਜੇ ਦਾ ਵਾਕਿਆ ਜੀ। ਉਹਨਾਂ ਦੇ ਘਰ ਗੁਰਪ੍ਰੀਤ ਸਿੰਘ ਨੇ, ਸਨ of Amrik Singh ਨੇ ਗ੍ਰੰਥਗੜ੍ਹ ਦੇ, ਉਹਨਾਂ ਦੇ ਘਰ ਤਿੰਨ ਵਿਅਕਤੀ ਆਏ ਜੋ CCTV ਕੈਮਰੇ 'ਚ ਦੇਖਿਆ, ਤਿੰਨ ਮੋਟਰਸਾਈਕਲ 'ਤੇ ਸਵਾਰ ਸੀ। ਦੋ ਜਣਿਆਂ ਨੇ ਉਤਰ ਕੇ ਤੇ ਉੱਥੇ ਦੋਵਾਂ ਕੋਲ ਵੈਪਨ ਦੇਖੇ ਗਏ ਨੇ ਤੇ ਉਹਨਾਂ ਨੇ ਫਾਇਰ ਕੀਤੇ ਨੇ। ਸੱਤ ਉੱਥੇ ਸਾਨੂੰ ਖੋਲ ਮਿਲੇ। CCTV ਦੇ ਵਿੱਚੋਂ ਵੀ 6 ਤੋਂ 7 ਦੇ ਕਰੀਬ ਆਵਾਜ਼ਾਂ ਆਉਂਦੀਆਂ ਨੇ ਚੱਲਣ ਦੀਆਂ ਤੇ ਇੱਕ ਸੀਸੀਟੀਵੀ 'ਚ ਲੱਗਦਾ ਪਿਆ ਕਿ ਇੱਕ ਦਾ ਫਾਇਰ ਸ਼ਾਇਦ ਮਿਸ ਹੋ ਰਿਹਾ ਸੀ, ਉਹਦੇ ਕੋਲ ਚੱਲਦਾ ਨਹੀਂ ਪਿਆ ਸੀ, ਪਰ ਫਾਇਰ ਉਹ ਕੀਤੇ ਦੋ ਜਣੇ ਕਿ ਦੋਵੇਂ ਪਿਸਟਲ ਦੇ ਨਾਲ ਦੇਖੇ ਗਏ ਨੇ। ਅਗਲੇ ਪਾਸੇ ਪਿੰਡ ਪੈਂਦਾ ਦੁਨੀਆ ਸੰਧੂ, ਉੱਧਰਲੀ ਸਾਈਡ ਨੂੰ ਚਲੇ ਗਏ, ਆਏ ਨੇ ਵਡਾਲਾ ਗਰਤੀਆਂ ਸਾਈਡ ਤੋਂ ਤੇ ਉੱਧਰ ਚਲੇ ਗਏ ਨੇ। ਮੈਂ ਵੀ ਰਾਤ ਮੌਕੇ 'ਤੇ ਗਿਆ, ਸਾਰਾ ਸੀਸੀਟੀਵੀ ਦੇਖਿਆ, ਸਾਰੇ ਪਰਿਵਾਰ ਨਾਲ ਗੱਲ ਕੀਤੀ, ਹੋਰ ਜਿਹੜੇ ਗੁਆਂਢੀ ਸੀ ਉਹਨਾਂ ਨਾਲ ਗੱਲ ਕੀਤੀ। ਜ਼ਾਹਰੀ ਤੌਰ 'ਤੇ ਕਿਸੇ 'ਤੇ ਕੋਈ ਸ਼ੱਕ ਤੇ ਨਹੀਂ ਜ਼ਾਹਰ ਕਰਦੇ, ਕਿਉਂਕਿ ਨਾ ਤਾਂ ਕਦੀ ਕੋਈ ਧਮਕੀ ਤੇ ਨਾ ਇਹਨਾਂ ਦਾ ਰੀਸੈਂਟ ਪਾਸਟ ਵਿੱਚ ਕੋਈ ਝਗੜਾ। ਇੱਕ ਪਹਿਲੇ ਝਗੜਾ ਹੈਗਾ ਸੀ, ਉਹ ਦੋਸ਼ੀ ਆਲਰੇਡੀ ਕਿਸੇ ਹੋਰ ਕੇਸ ਦੇ ਵਿੱਚ ਜੇਲ੍ਹ ਵਿੱਚ ਹੀ ਨੇ, ਪਰ ਉਹਦੇ ਵਿੱਚ ਵੀ ਇਹਨਾਂ 'ਤੇ ਪਰਚਾ ਸੀ, ਇਹ ਮਦਈ ਨਹੀਂ ਸੀ ਉਸ ਕੇਸ ਦੇ ਵਿੱਚ। ਤੇ ਹੁਣ ਸਵੇਰ ਤੋਂ ਅਸੀਂ ਅਲੱਗ-ਅਲੱਗ ਟੀਮ, ਰਾਤ ਕੇਸ ਰਜਿਸਟਰ ਕਰ ਦਿੱਤਾ ਤੇ ਹੁਣ ਅਲੱਗ-ਅਲੱਗ ਟੀਮਾਂ ਲਗਾਈਆਂ, ਅਸੀਂ ਉਹਨੂੰ ਖੰਗਾਲ ਰਹੇ ਹਾਂ ਕਿ।
ਦੀਨਾਨਗਰ ਵਿੱਚ ਚੌਂਕਾਂ ਦੇ ਨਾਮਕਰਨ ਨੂੰ ਲੈ ਕੇ ਵੱਖ-ਵੱਖ ਧਰਮਾਂ ਦੇ ਲੋਕ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਹਨ। ਪਿਛਲੇ ਦਿਨੀ ਥਾਣਾ ਚੌਂਕ ਦਾ ਮਾਮਲਾ ਗਰਮਾਇਆ ਸੀ ਤੇ ਹੁਣ ਤਾਰਾਗੜੀ ਮੋੜ ਦੇ ਦੁਕਾਨਦਾਰਾਂ ਤੇ ਗੁਰੂ ਨਾ ਬਸਦਾ ਸਮਰਥਕਾਂ ਵਿੱਚ ਵਿਵਾਦ ਵੱਧ ਗਿਆ। ਦੁਕਾਨਦਾਰਾਂ ਅਨੁਸਾਰ 1987 ਤੋਂ ਇਸ ਚੌਂਕ ਦਾ ਨਾਮ ਵਿਸ਼ਵਕਰਮਾ ਚੌਂਕ ਚੱਲ ਰਿਹਾ ਹੈ ਤੇ ਕੁਝ ਦਿਨ ਪਹਿਲਾਂ ਇੱਥੇ ਇੱਕ ਸਾਈ ਰੋਡ ਵਿਸ਼ਵਕਰਮਾ ਚੌਂਕ ਦਾ ਲਗਾ ਦਿੱਤਾ ਗਿਆ ਹੈ ਤੇ ਦੁਕਾਨਦਾਰਾਂ ਦਾ ਦੋਸ਼ ਹੈ ਕਿ ਨਗਰ ਕੌਂਸਲ ਨੇ ਆਮ ਜਨਤਾ ਦੀ ਸਹਿਮਤੀ ਤੋਂ ਬਿਨਾਂ ਚੌਂਕ ਦਾ ਨਾਮ ਕੁਝ ਹੋਰ ਰੱਖ ਕੇ ਲੋਕਾਂ ਦਾ ਮਜ਼ਾਕ ਉਡਾ ਰਹੀ ਹੈ।
ਵਿਸ਼ਵਕਰਮਾ ਜੀ ਮਹਾਰਾਜ ਕੀ ਜਗ੍ਹਾ ਹੈ ਤਾਰਾਗੜੀ ਮੋੜ। ਅਸੀਂ ਸੰਨ 78 ਦੇ ਇੱਥੇ ਆਏ ਦੇ ਆ। 78 ਤੋਂ ਅਸੀਂ ਦੁਕਾਨਦਾਰੀ ਕਰਨ ਦੇ ਆ। ਇਹਦੇ ਵਿੱਚ ਇਹਨੂੰ ਤਾਰਾਗੜੀ ਮੋੜ ਕਿਹਾ ਜਾਂਦਾ ਸੀ। ਜਿੰਨੇ ਵੀ ਇੱਥੇ ਵਪਾਰੀ ਵਰਗ ਆ ਜਾਂ ਜਿੰਨੇ ਵੀ ਟੈਕਨੀਕਲ ਆ, ਸਾਰੇ ਇਸ ਚੌਂਕ ਦੇ ਵਿੱਚ ਹੈਗੇ ਨੇ। ਇਹਦੇ ਵਿੱਚ ਕੋਈ ਹੋਰ ਨਹੀਂ ਹੈਗਾ। ਜਿੰਨੇ ਵੀ ਇੰਜੀਨੀਅਰਿੰਗ ਵਰਕਸ ਆ, ਸਾਰਾ ਇਸ ਮੋੜ ਤੇ ਹੋ ਰਿਹਾ। ਇਹਦੇ ਵਿੱਚ ਜਿਹੜਾ ਹੋ ਰਿਹਾ, ਸਾਨੂੰ ਪਤਾ ਲੱਗਾ ਸੀ ਅਖਬਾਰ ਦੇ ਸੂਤਰਾਂ ਤੋਂ ਵੀ ਇੱਥੇ ਬਾਬਾ ਨਾਭਾ ਦਾਸ ਜੀ ਦਾ ਬੋਰਡ ਲੱਗ ਰਿਹਾ ਜਾਂ ਉਸ ਚੌਂਕ ਤੇ ਨਾਂ ਤੇ ਮਸ਼ਹੂਰ ਹੋ ਰਿਹਾ। ਅਸੀਂ ਉਹਨਾਂ ਦੇ ਆਭਾਰੀ ਆ। ਬਾਬਾ ਨਾਭਾ ਦਾਸ ਜੀ ਬੜੇ ਉੱਚ ਕੋਟੀ ਦੇ ਮੁਤਾਬਕ ਬੈਠੇ ਦੇ ਆ। ਅਸੀਂ ਉਹਨਾਂ ਦੇ ਉਪਾਸਕੂ ਨਹੀਂ ਹੈਗੇ ਆ, ਉਹ ਵੀ ਪੂਜਣਯੋਗ ਹੈਗੇ ਆ, ਵਿਸ਼ਵਕਰਮਾ ਜੀ ਵੀ ਪੂਜਣਯੋਗ ਹੈਗੇ ਆ। ਅਸੀਂ ਇਹਨਾਂ ਦੇ ਵਿੱਚ ਨਹੀਂ ਪੈਂਦੇ। ਅਸੀਂ ਕਹਿੰਦੇ ਆ ਵੀ ਇਸ ਟੈਕਨੀਕਲ ਵਰਕਰ ਦੇ ਵਿੱਚ ਜਿਹੜੇ ਜਿੰਨੀ ਮਾਰਕੀਟ ਦੇ ਵਿੱਚ ਜਿੰਨੇ ਵੀ ਆ ਮਿਸਤਰੀ ਕਾਰੀਗਰ, ਸਾਰੇ ਇਸ ਮਾਰਕੀਟ 'ਚ ਨਾ, ਅਸੀਂ ਵਿਸ਼ਵਕਰਮਾ ਜੀ ਮਹਾਰਾਜ ਦੇ ਨਾਂ ਤੇ ਪੂਜਣੇ ਆ। ਅਸੀਂ ਤਾਂ ਕਹਿੰਦੇ ਆ ਪਹਿਲੇ ਤੋਂ ਹੀ ਹੈਗਾ। ਵਿਸ਼ਵਕਰਮਾ ਡੇ ਤੇ ਵੀ ਇੱਥੇ ਸਟਾਰਟਿੰਗ ਤੋਂ ਤਕਰੀਬਨ 78 ਤੋਂ ਲੈ ਕੇ ਇੱਥੇ ਚੱਲਦਾ ਰਿਹਾ ਵਿਸ਼ਵਕਰਮਾ ਚੌਂਕ ਦੇ ਨਾਂ ਤੇ। ਸਾਡੇ ਜਿੰਨੇ ਵੀ ਵਪਾਰੀ ਵਰਗ ਆ, ਜਿੱਦਾਂ ਅਸੀਂ GST number ਲਏ ਦੇ ਆ ਜਾਂ ਆਪਣੇ ਜਿਹੜੇ ਲੈਟਰ ਹੈਡ ਆ ਜਾਂ ਵਿਜ਼ਿਟ ਕਾਰਡ ਜਿਹੜੇ ਨਾ, ਉਹਨਾਂ ਦੇ ਉੱਤੇ ਅਸੀਂ ਵੈਸੇ ਹੀ ਵਿਸ਼ਵਕਰਮਾ ਚੌਂਕ ਲਿਖਾਏ ਦਾ ਹੈਗਾ। ਇਹਦੇ ਵਿੱਚ ਜੇਕਰ ਹੁਣ ਇਹਨਾਂ ਦਾ ਨਾਂ ਚੇਂਜ ਕੀਤਾ ਜਾਏ, ਉਹਦੇ ਵਿੱਚ ਸਾਨੂੰ ਥੋੜੀ ਤਕਲੀਫ ਹੁੰਦੀ ਆ ਜਾਂ ਸਾਨੂੰ ਨੁਕਸਾਨ ਹੁੰਦਾ। ਅਸੀਂ ਜਿਹੜੇ ਬਾਹਰ ਐਡਰੈਸ ਦਿੱਤੇ ਤੇ ਆ, ਉਹਨਾਂ ਦਾ ਜਿਹੜਾ ਬੜਾ ਫਰਕ ਪਏਗਾ, ਵਪਾਰ ਦੇ ਲਿਹਾਜ਼ ਨਾਲ ਸਾਨੂੰ ਬਹੁਤ ਫਰਕ ਪਏਗਾ। ਮੰਗ ਅਸੀਂ ਇਹ ਕਰਨੇ ਆ ਸਰਕਾਰ ਅੱਗੇ ਵੀ ਇਹਦਾ ਨਾਂ ਜਿਹੜਾ ਵਿਸ਼ਵਕਰਮਾ ਚੌਂਕ ਜੀ ਰੱਖਿਆ ਜਾਏ।
ਇਹ ਜੀ ਤਾਂ ਪਹਿਲਾਂ ਤਾਰਾਗੜ੍ਹ ਮੋੜ ਕਹਿੰਦੇ ਹੁੰਦੇ ਸੀ। ਅਸੀਂ ਸੰਨ 87 ਤੋਂ ਇਸ ਮਾਰਕੀਟ ਦੇ ਵਿੱਚ ਸਾਰੇ ਕੰਮ ਕਰ ਰਹੇ ਹਾਂ ਔਰ ਬਾਬਾ ਵਿਸ਼ਵਕਰਮਾ ਜੀ ਦੇ ਨਾਂ ਤੇ ਕਰ ਰਹੇ ਹਾਂ ਤੇ ਬਾਬਾ ਵਿਸ਼ਵਕਰਮਾ ਜੀ ਦੇ ਨਾਂ ਦਾ ਬੋਰਡ ਲਾਇਆ ਗਿਆ, ਕੋਈ ਪਰਸਨਲ। ਦੇਖੋ ਜੀ, ਸਾਡੀ ਮੰਗ ਇਹੋ ਵੀ ਬਾਬਾ ਵਿਸ਼ਵਕਰਮਾ ਚੌਂਕ ਰਵੇ।
ਇਹ ਫਰਜ਼ ਕੀਤਾ ਅੱਜ ਇਹ ਸਾਡਾ ਘਰ ਆ 38 40 ਸਾਲ ਤੋਂ, ਤੇ ਇਹਦਾ ਦੂਜਾ ਬੰਦਾ ਆ ਕੇ ਨਾਂ ਰੱਖੇ, ਉਹ ਸਾਨੂੰ ਮਨਜ਼ੂਰ ਨਹੀਂ।
ਬਹੁਤ ਹੀ ਸਤਿਕਾਰਯੋਗ ਮੇਰੇ ਦੀਨਾਨਗਰ ਸ਼ਹਿਰ ਵਾਸੀਓ ਤੇ ਦੀਨਾਨਗਰ ਦੇ ਇਲਾਕਾ ਵਾਸੀਓ, ਮੈਂ ਤੁਹਾਨੂੰ ਕੁਝ ਬੇਨਤੀਆਂ ਕਰਨਾ ਚਾਹੁੰਦਾ ਹਾਂ ਜੋ ਕਿ ਸਾਡੇ ਦੀਨਾਨਗਰ ਸ਼ਹਿਰ ਤੇ ਸਾਡੇ ਦੀਨਾਨਗਰ ਦੇ ਇਲਾਕੇ ਦੇ ਨਾਲ ਸੰਬੰਧਿਤ ਹਨ। ਦੀਨਾਨਗਰ, ਇੱਕ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਹਾਂ ਕਿ ਦੀਨਾਨਗਰ ਸ਼ਹਿਰ ਸਾਡਾ ਪੰਜਾਬ ਦਾ ਇੱਕ ਸ਼ਾਂਤੀਪੂਰਵਕ ਸ਼ਹਿਰ ਮੰਨਿਆ ਗਿਆ ਹੈ। ਜਦੋਂ ਇੱਕ ਮਾੜਾ ਦੌਰ ਪੰਜਾਬ ਵਿੱਚ ਆਇਆ ਸੀ, ਉਸ ਵੇਲੇ ਵੀ ਦੀਨਾਨਗਰ ਸ਼ਹਿਰ ਦੇ ਲੋਕ ਰਲ ਮਿਲ ਕੇ ਭਾਈਚਾਰੇ ਨਾਲ ਇੱਕ ਦੂਜੇ ਦੀ ਮਦਦ ਕਰਦੇ ਸਨ। ਅੱਜ ਕੱਲ੍ਹ ਵੀ ਲੋਕ ਦਾ ਸੁਭਾਅ ਉਸੇ ਤਰ੍ਹਾਂ ਹੀ ਹੈ, ਪਰ ਕੁਝ ਗੱਲਾਂ ਵੇਖਣ ਦੇ ਵਿੱਚ ਆਈਆਂ ਹਨ ਕਿ ਜਿਵੇਂ ਲੋਕੀ ਆਪਣੇ ਆਪਣੇ ਧਰਮਾਂ ਨੂੰ ਲੈ ਕੇ, ਆਪਣੇ ਆਪਣੇ ਗੁਰੂਆਂ ਨੂੰ, ਪੀਰਾਂ ਨੂੰ ਲੈ ਕੇ ਆਪਣਾ ਜਿਸ ਤਰ੍ਹਾਂ ਚੌਂਕਾਂ ਦੇ ਨਾਂ ਰੱਖਣਾ ਚਾਹੁੰਦੇ ਹਨ, ਕਿਸੇ ਗੇਟ ਦਾ ਨਾਂ ਰੱਖਣਾ ਚਾਹੁੰਦੇ ਹਨ ਜਾਂ ਕਿਸੇ ਗਲੀ ਦਾ ਨਾਂ ਰੱਖਣਾ ਚਾਹੁੰਦੇ ਹਨ। ਇਹ ਇੱਕ ਰਿਵਾਜ ਜਿਹਾ ਦੀਨਾਨਗਰ ਸ਼ਹਿਰ ਦੇ ਵਿੱਚ ਤੁਰ ਪਿਆ ਹੈ, ਜਿਹੜਾ ਕਿ ਸਹੀ ਨਹੀਂ ਹੈ। ਹਾਂ, ਕਿਸੇ ਨੂੰ ਰੋਕਿਆ ਨਹੀਂ ਜਾ ਸਕਦਾ। ਜੇ ਕਿਸੇ ਨੇ ਆਪਣੇ ਗਲੀ ਦਾ ਨਾਂ, ਆਪਣੇ ਚੌਂਕ ਦਾ ਨਾਂ ਜਾਂ ਆਪਣੇ ਕਿਸੇ ਵੀ ਮਨਪਸੰਦ ਜਗ੍ਹਾ ਦਾ ਨਾਂ ਕੁਛ ਰੱਖਣਾ ਚਾਹੁੰਦੇ ਹਨ, ਉਹ ਉਹਨਾਂ ਦਾ ਇੱਕ ਰੂਲ ਹੈ, ਇੱਕ ਤਰੀਕਾ ਹੈ, ਇੱਕ ਕਾਨੂੰਨ ਬਣਿਆ ਹੋਇਆ ਹੈ ਕਿ ਜਿਹੜਾ ਕਿ ਆਪਣਾ ਕੋਈ ਮੰਗ ਪੱਤਰ ਆ ਕੇ ਸ਼ਹਿਰ ਦੇ ਵਿੱਚ ਜੋ ਕਮੇਟੀ ਘਰ ਹੈ, ਉੱਥੇ ਆ ਕੇ ਦਿੱਤਾ ਜਾਵੇ। ਫਿਰ ਉਹ ਕਮੇਟੀ ਦੇ ਜੋ ਸਾਰੇ ਮੈਂਬਰ ਹੈ, ਬਹਿ ਕੇ ਆਪਣੀ ਮੀਟਿੰਗ ਦੇ ਵਿੱਚ ਆਪਣਾ ਮਤਾ ਪਾਉਂਦੇ ਹਨ। ਉਸ ਨੂੰ ਸਰਬਸੰਮਤੀ ਨਾਲ ਜੋ ਪ੍ਰਵਾਨ ਹੋ ਜਾਂਦਾ ਹੈ, ਉਸ ਨੂੰ ਪ੍ਰਵਾਨ ਕੀਤਾ ਜਾਂਦਾ ਹੈ ਤੇ ਉਸ ਦੇ ਉੱਤੇ ਨਾਂ ਰੱਖਣ ਦੀ ਮੋਹਰ ਲੱਗ ਜਾਂਦੀ ਹੈ। ਪਰ ਵੇਖਣ ਵਿੱਚ ਆਇਆ ਹੈ ਕਿ ਕੁਝ ਲੋਕ ਆਪਣੀ ਮਰਜ਼ੀ ਨਾਲ ਹੀ ਜਿੱਥੇ ਚਾਹੇ ਉੱਥੇ ਨਾਂ ਰੱਖ ਦਿਓ, ਚਾਹੇ ਬੋਰਡ ਲਾ ਦਿਓ, ਚਾਹੇ ਕੁਛ ਕਰ ਦਿਓ, ਜਿਹੜਾ ਕਿ ਗੈਰ ਕਾਨੂੰਨੀ ਹੈ।
ਗੁਰਦਾਸਪੁਰ ਦੇ ਪਿੰਡ ਭੁੱਲੇ ਚੱਕ ਦੇ ਨੌਜਵਾਨ ਗੁਰਚਰਨ ਸਿੰਘ, ਜੋ ਕਿ ਨਿਊਜ਼ੀਲੈਂਡ ਦੇ ਸ਼ਹਿਰ ਵੈਲਿੰਗਟਨ ਦੀ ਜੇਲ੍ਹ ਪੁਲਿਸ ਵਿੱਚ ਅਧਿਕਾਰੀ ਦੇ ਤੌਰ ਤੇ ਨੌਕਰੀ ਕਰ ਰਿਹਾ ਸੀ, ਦੀ 26 ਮਾਰਚ ਨੂੰ ਨਿਊਜ਼ੀਲੈਂਡ ਵਿਖੇ ਸੜਕੀ ਦੁਰਘਟਨਾ ਦੌਰਾਨ ਮੌਤ ਹੋ ਗਈ ਸੀ। ਬੀਤੀ ਸ਼ਾਮ ਨੌਜਵਾਨ ਦੀ ਮ੍ਰਿਤਕ ਦੇਹ ਉਸ ਦੇ ਜੱਦੀ ਪਿੰਡ ਭੁੱਲੇ ਚੱਕ ਵਿੱਚ ਪਹੁੰਚੀ, ਜਿੱਥੇ ਉਸ ਦਾ ਅੱਜ ਅੰਤਿਮ ਸੰਸਕਾਰ ਕੀਤਾ ਗਿਆ। ਨੌਜਵਾਨ ਗੁਰਚਰਨ ਸਿੰਘ ਵਿਆਹੁਤਾ ਸੀ ਅਤੇ ਉਸ ਦੀ ਇੱਕ 4 ਸਾਲਾਂ ਦੀ ਬੇਟੀ ਵੀ ਹੈ। ਮ੍ਰਿਤਕ ਨੌਜਵਾਨ ਦੇ ਪਿਤਾ ਨੇ ਦੱਸਿਆ ਕਿ 26 ਮਾਰਚ ਨੂੰ ਫੋਨ ਆਇਆ ਕਿ ਗੁਰਬਚਨ ਸਿੰਘ ਜਦੋਂ ਸਵੇਰੇ ਆਪਣੇ ਕੰਮ ਤੋਂ ਆਪਣੀ ਗੱਡੀ ਰਾਹੀਂ ਜਾ ਰਿਹਾ ਸੀ ਤਾਂ ਉਸ ਦੀ ਸੜਕੀ ਹਾਦਸੇ ਦੌਰਾਨ ਮੌਤ ਹੋ ਗਈ ਤੇ ਅੱਜ ਉਸ ਦੀ ਮ੍ਰਿਤਕ ਦੇਹ ਪਿੰਡ ਪਹੁੰਚੀ ਹੈ ਤੇ ਪੂਰੇ ਪਿੰਡ ਵਿੱਚ ਸੋਗ ਦਾ ਮਾਹੌਲ ਹੈ।
ਹਾਂਜੀ, ਵੈਲਿੰਗਟਨ 'ਚ ਜੇਲ੍ਹ ਪੁਲਿਸ 'ਚ ਭਰਤੀ ਸੀ।
ਹਾਂਜੀ।
ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਉੱਥੇ?
ਉੱਥੇ ਕੋਈ 6 ਮਹੀਨੇ ਹੋ ਗਏ ਸੀ। ਪਿਛਲੇ ਸਾਲ ਆਇਆ ਵੀ 15 ਦਿਨ ਰਹਿ ਗਿਆ ਸਾਡੇ ਕੋਲ। ਹਾਂਜੀ।
ਡੈਥ ਦਾ ਕੀ ਕਾਰਨ ਸੀਗਾ?
ਹਾਂਜੀ।
ਡੈਥ ਦਾ ਕੀ ਕਾਰਨ ਸੀਗਾ?
ਡੈਥ ਦਾ ਕਹਿੰਦੇ ਵੀ ਐਕਸੀਡੈਂਟ ਹੋ ਗਿਆ, ਉੱਥੋਂ ਫੋਨ ਆਇਆ ਸੀ। ਪੁਲਿਸ ਮੁਲਾਜ਼ਮ ਦੱਸ ਕੇ ਗਏ ਸੀ ਜਿੱਥੇ ਪਹਿਲਾਂ ਰਹਿੰਦਾ ਸੀ ਉਹਨਾਂ ਨੂੰ।
ਜੀ।
ਹਾਂਜੀ।
ਨਿਊਜ਼ੀਲੈਂਡ ਕਿਹੜੀ ਸਿਟੀ 'ਚ ਰਹਿੰਦੇ ਸੀ?
ਬਲਿੰਟਨ ਰਹਿੰਦਾ, ਬਲਿੰਟਨ। ਹਾਂਜੀ।
ਡੈੱਡ ਬੋਡੀ ਕਿੱਦਣ ਪਹੁੰਚੀ ਸੀ?
ਡੈੱਡ ਬੋਡੀ ਰਾਤ ਪਹੁੰਚੀ ਸਾਡੇ ਕੋਲ, ਅੰਮ੍ਰਿਤਸਰ ਏਅਰਪੋਰਟ ਤੋਂ ਜਾ ਕੇ ਲੈ ਕੇ ਆਏ ਸੀ ਰਾਤੀ।
ਕੀ ਮੰਗ ਕਰਦੇ ਹੋ ਇੱਧਰ ਦੀ ਜਾਂ ਉੱਧਰ ਦੀ ਸਰਕਾਰ?
ਬਾਅਦ ਜੀ ਕੀ ਕਹਿਣਾ ਸੀ, ਆ ਗਿਆ ਸਾਡਾ ਪੁੱਤ ਵਾਪਸ ਆ ਗਿਆ, ਚਲੋ ਅਸੀਂ ਦਰਸ਼ਨ ਕਰ ਲਿਆ ਤਾਂ ਅੰਤਿਮ ਦਰਸ਼ਨ ਉਹਦੇ। ਬਾਕੀ ਸਾਡੇ ਕੋਲ ਕਹਿਣ ਵਾਸਤੇ ਬਚਿਆ ਕੁਛ ਨਹੀਂ।
ਕੋਈ ਨਹੀਂ ਬਚਿਆ।
ਨਹੀਂ, ਬੇਟਾ ਇੱਕ ਛੋਟਾ, ਉਹ ਕੈਨੇਡਾ ਵਾ।
ਬੇਟੀ ਵੀ ਹੈਗੀ?
ਬੇਟੀ 4 ਸਾਲ ਦੀ ਉਹਦੀ।
ਉਹ ਬੇਟੀ 4 ਸਾਲ।
ਹਾਂਜੀ, ਮੈਰਿਜ ਆ। ਮੇਰੀ ਧੀ ਆ, ਆ ਮੇਰੀ ਧੀ ਹੀ, ਧੀ ਬਣਾ ਕੇ ਰੱਖੀ। ਪਤਾ ਨਹੀਂ ਧੀ ਕਹਿੰਦੇ ਏਡੀ ਵੱਡੀ ਸਜ਼ਾ ਦੇਤੀ ਰੱਬ ਨੇ।
ਉਹ ਸਾਨੂੰ ਸਜ਼ਾ ਮਿਲਿਆ।
ਉਹ ਮੇਰੀ ਇਹ ਧੀਏ, ਉਹ ਨਾ
ਕਿੱਦਾਂ ਦੇਖੀਏ।
ਓ ਮੇਰਾ ਗੁਰਚਰਨ ਸਿੰਘ, ਓ ਮੇਰਾ ਸੋਹਣਾ ਪੁੱਤ ਸੀ, ਓ ਮੇਰਾ ਸੋਹਣਾ ਗੁਰਚਰਨ, ਓ ਮੇਰਾ ਲੈਕ ਪੁੱਤ ਬੜਾ ਸੀ, ਓ ਮੇਰੇ ਆ ਪੁੱਤਾ ਓ।
ਬੇਟਾ, ਕੀ ਨਾਮ ਹੈ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਇਹ ਗੁਰਚਰਨਜੀਤ ਸਿੰਘ ਇਹ ਮੁੰਡੇ ਦਾ ਨਾਮ ਤੇ ਸਾਡੇ ਭਰਾ ਸਾਡੇ ਵੱਡੇ ਸੁੱਚਾ ਸਿੰਘ, ਉਹਨਾਂ ਦਾ ਬੇਟਾ ਨਿਊਜ਼ੀਲੈਂਡ ਦੇ ਵਿੱਚ ਪਹਿਲੇ ਸਟੱਡੀ ਤੇ ਗਏ ਸੀ। ਸਟੱਡੀ ਉੱਥੇ ਪੜ੍ਹ ਕੇ ਉੱਥੇ ਨੂੰ ਵਧੀਆ ਆਪਣਾ ਜਿਹੜੀ ਆ ਜੌਬ ਜਿਹੜੀ ਆ ਉੱਥੇ ਦੀ ਨਿਊਜ਼ੀਲੈਂਡ ਪੁਲਿਸ ਦੇ ਵਿੱਚ, ਜੇਲ੍ਹ ਪੁਲਿਸ ਦੇ ਵਿੱਚ ਹੀ ਇਸ ਟਾਈਮ ਰਾਈਟ now. ਤੋਂ ਪਿਛਲੇ ਕੁਝ ਦਿਨ ਪਹਿਲੇ ਜਿਹੜਾ 26 ਮਾਰਚ ਨੂੰ ਜਿਹੜਾ ਕਿ ਇਹ ਖਬਰ ਆਉਂਦੀ ਹੈ ਕਿ ਐਕਸੀਡੈਂਟ ਹੋਇਆ, ਜਿਹਦੇ ਨਾਲ ਇਹਨਾਂ ਦੀ ਸਡਨਲੀ ਇਹਦੀ ਮੌਤ ਹੋ ਜਾਂਦੀ ਹੈ।
ਕਸਬਾ ਦੀਨਾਨਗਰ ਦੇ ਤਹਿਤ ਆਉਂਦੇ ਪਿੰਡ ਪਨਿਆੜ ਦੇ ਰਹਿਣ ਵਾਲੇ ਸਾਂਸੀ ਬਰਾਦਰੀ ਨਾਲ ਸੰਬੰਧਿਤ ਇੱਕ ਨੌਜਵਾਨ ਪ੍ਰਵੀਨ ਕੁਮਾਰ, ਜੋ ਛੋਟਾ ਜਿਹਾ ਸਲੂਨ ਚਲਾਉਂਦਾ ਹੈ, ਨੂੰ ਪਿਛਲੇ ਮਹੀਨੇ ਕੁਝ ਨੌਜਵਾਨਾਂ ਨੇ ਮਾਮੂਲੀ ਜਿਹੇ ਵਿਵਾਦ ਦੇ ਚੱਲਦਿਆਂ ਛੁਰੀਆਂ ਮਾਰ ਕੇ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਸੀ, ਜੋ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਮਾਮਲੇ ਵਿੱਚ ਪੁਲਿਸ ਕਾਰਵਾਈ ਨਾ ਹੋਣ ਦੇ ਚੱਲਦਿਆਂ ਨੌਜਵਾਨ ਦੇ ਪਰਿਵਾਰ ਅਤੇ ਸਾਂਸੀ ਬਿਰਾਦਰੀ ਵੱਲੋਂ ਸ਼ਹਿਰ ਦੇ ਗੁਰੂ ਨਾਨਕ ਪਾਰਕ ਤੋਂ ਲੈ ਕੇ ਐਸਐਸਪੀ ਦਫ਼ਤਰ ਤੱਕ ਰੋਸ ਮਾਰਚ ਕੀਤਾ ਗਿਆ ਤੇ ਪੁਲਿਸ ਦੇ ਵਿੱਚ ਅਧਿਕਾਰੀਆਂ ਦੇ ਮੰਗ ਪੱਤਰ ਵੀ ਦਿੱਤਾ ਗਿਆ।
ਗੱਲ 23 ਤਰੀਕ ਦੀ ਹੈ ਪਿਛਲੇ ਮਹੀਨੇ ਦੀ। ਕੁਛ ਨਹੀਂ, ਬਸ ਅਸੀਂ ਕੱਪੜੇ ਧੋਂਦੇ ਸੀ ਘਰ ਤੇ ਜਿਹੜਾ ਸਾਡੀ ਗਲੀ, ਜਿੱਦਾਂ ਹੁਣ ਆਪਾਂ ਘਰ ਮਸ਼ੀਨ ਲਾਈ ਤੇ ਉਹਦਾ ਪਾਣੀ ਗਲੀ ਵੱਲ ਜਾਂਦਾ ਸੀ ਤੇ ਉਹ ਉਹਨਾਂ ਦੇ ਘਰ ਸਾਡੇ ਓਪੋਜ਼ਿਟ ਸਾਹਮਣੇ ਆ ਸਾਡੇ ਘਰ, ਕਿਉਂਕਿ ਉਹਨਾਂ ਦੇ ਘਰ ਲਹਿੰਦੇ ਸਿਰ ਤੇ ਪਾਣੀ ਲਹਿੰਦੇ ਸਿਰ ਪਾਸੇ ਹੀ ਜਾਣਾ ਹੈ ਨਾ, ਤੇ ਉਹ ਪਾਣੀ ਉਹਨਾਂ ਦੇ ਘਰ ਮੂਹਰੇ ਖੜਾ ਹੋ ਗਿਆ ਤੇ ਪਾਣੀ ਨਾਲੀ ਵੱਲ ਜਾਂਦਾ ਸੀ ਤੇ ਉਹ ਇਸੇ ਗੱਲ ਤੋਂ ਉਹਨਾਂ ਕੋਠੇ ਚੜ੍ਹੀਆਂ ਸੀ ਤੇ ਉਹਨਾਂ ਨੇ ਦੇਖ ਲਿਆ ਵੀ ਤੁਸੀਂ ਜਾਣ ਕੇ ਪਾਣੀ ਸੁੱਟਿਆ ਤੇ ਇਸੇ ਗੱਲ ਤੋਂ ਸਾਨੂੰ ਗਾਲਾਂ ਕੱਢਣ ਲੱਗ ਗਏ। ਆਪਾਂ ਉਹਨਾਂ ਦੇ ਅੱਗੇ ਕਿਹਾ, ਕੋਈ ਨਾ ਆਂਟੀ ਜੀ, ਆਪਾਂ ਝਾੜੂ ਫੇਰ ਦਿੰਦੇ ਹਾਂ, ਕਰ ਦਿੰਦੇ ਹਾਂ ਸਾਫ਼।
ਪਰ ਉਹ ਨਹੀਂ ਮੰਨੀਆਂ। ਉਹ ਮਾਵਾਂ ਧੀਆਂ ਤੇ ਉਹ ਮੁੰਡਾ ਉਹਨਾਂ ਦਾ ਸੀਗਾ, ਉਹਨਾਂ ਨੇ ਸਾਨੂੰ ਗਾਲਾਂ ਕੱਢੀਆਂ। ਇੰਨੀ ਗੱਲ ਤੋਂ ਪਹਿਲਾਂ ਉਹ ਤਿੰਨੇ ਜਾਣੀਆਂ ਆ ਕੇ ਮੇਰੇ ਹੱਥੀਂ ਪੈ ਗਈਆਂ ਤੇ ਮੁੰਡੇ ਉਹਨਾਂ ਦੇ ਨੇ ਮੇਰੇ ਹੱਥੀਂ ਪੈ, ਮੇਰੇ ਕੱਪੜੇ ਪਾੜੇ ਤੇ ਮੇਰੀ ਪ੍ਰੈਗਨੈਂਸੀ ਚੱਲਦੀ ਸੀ, ਮੇਰੇ ਲੱਤਾਂ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਕਿਸੇ ਤਰ੍ਹਾਂ ਆਪਣਾ ਬਚਾਅ ਕੀਤਾ ਤੇ ਅੰਦਰ ਵੜੀ ਆਪਣੇ। ਤੇ ਇੰਝ ਗੱਲ ਉਹ ਮੇਰਾ ਦੇਰ ਆਇਆ, ਉਹਨੇ ਮੈਨੂੰ ਬਚਾਇਆ ਤੇ ਮੇਰੀ ਚਾਚੀ ਹੋਣੀ, ਮੈਂ ਇਹਨਾਂ ਨੂੰ ਰੋ ਰੋ ਕੇ ਫੋਨ ਕੀਤਾ ਵੀ ਆਓ, ਸਾਡੇ ਘਰ ਇਹਨਾਂ ਨੇ ਹਮਲਾ ਕਰ ਦਿੱਤਾ। ਤੇ ਇਹ ਉਹਨਾਂ ਨੂੰ ਸਮਝਾ ਕੇ ਗਏ, ਚਲੋ ਉਹ ਹੱਥ ਹੁੱਥ ਜੋੜੇ, ਮੇਰੇ ਹਸਬੈਂਡ ਨੇ ਵੀ ਹੱਥ ਜੋੜੇ, ਅਸੀਂ ਨਹੀਂ ਲੜਨਾ ਤੁਹਾਡੇ ਨਾਲ, ਹੱਥ ਹੁੱਥ ਜੋੜੇ ਤੇ ਸਾਨੂੰ ਲੱਗਾ ਚਲੋ ਸਾਰਾ ਕੁਛ ਹੋ ਗਿਆ। ਉਹ ਵੀ ਆਪਣੇ ਘਰ ਵੜ ਗਏ, ਅਸੀਂ ਵੀ ਆਪਣੇ ਘਰ ਵੜ ਗਏ। ਇਹ ਸਾਰੇ ਮੈਨੂੰ ਚੁੱਪ ਕਰਾਉਣ ਲੱਗ ਗਏ ਤੇ ਸਾਰਾ ਕੁਛ ਸਾਨੂੰ ਲੱਗਾ ਸਾਰਾ ਸਾਰਾ ਕੁਛ ਠੀਕ ਹੋ ਗਿਆ। ਪਰ ਉਹ ਤੋਂ ਬਾਅਦ ਆਪਾਂ ਸਾਰੇ ਅੰਦਰ ਹੀ, ਉਹ ਤੋਂ ਬਾਅਦ ਪਤਾ ਨਹੀਂ ਅਚਾਨਕ ਤਿੰਨ ਚਾਰ ਜਾਣੇ ਸੀ, ਉਹਨਾਂ ਨੇ ਮੇਰਾ ਦੇਰ ਦੁਕਾਨ ਦੇ ਅੰਦਰ ਆਪਣੀ ਉਹ ਕਿਸੇ ਦੇ ਸ਼ੇਵ ਕਰਦਾ ਸੀ ਤੇ ਉਹਨਾਂ ਨੇ ਪਿੱਛੋਂ ਦੀ ਆ ਕੇ ਹਮਲਾ ਕਰ ਦਿੱਤਾ, ਉਹਦੇ ਢਿੱਡ 'ਚ ਤਿੰਨ ਚਾਰ ਕਿਰਚਾਂ ਮਾਰੀਆਂ। ਮੁੰਡੇ ਜਿਹਨਾਂ ਨੇ ਹਮਲਾ ਕੀਤਾ ਉਹਦਾ ਨਾਮ ਮਨਪ੍ਰੀਤ ਹੈ ਤੇ ਇੱਕ ਦਾ ਨਾਮ ਕੁਲਵਿੰਦਰ ਹੈ ਤੇ ਇੱਕ ਸੁਲੱਖਣ ਉਹਨਾਂ ਦੇ ਪਿਓ ਦਾ ਨਾਮ। ਬਾਕੀ ਬੇਪਛਾਣੇ ਆ, ਬਾਕੀ ਉਹਨਾਂ ਦੇ ਨਾਲ ਹੀ ਆਏ ਸੀਗੇ। ਅਸੀਂ ਜਿੱਦਣ 23 ਤਰੀਕ ਨੂੰ ਅਸੀਂ ਪਰਚਾ ਦੇਣ ਗਏ, ਸਿੰਘੋਵਾਲ ਗਏ ਸੀ, ਉੱਥੇ ਸਾਡਾ ਮੈਡੀਕਲ ਵਗੈਰਾ ਹੋਇਆ। ਉਸ ਤੋਂ ਬਾਅਦ ਇਹ ਇੱਕ ਦੋ ਦਿਨ ਬਾਅਦ ਪੁਲਿਸ ਆਈ ਤੇ ਉਸ ਤੋਂ ਬਾਅਦ ਉਹਨਾਂ ਨੇ ਘਰ ਦੇਖਿਆ, ਉਹਨਾਂ ਦੇ ਘਰ ਕੋਈ ਵੀ ਹੈ ਨਹੀਂ। ਉਸ ਤੋਂ ਬਾਅਦ ਸਿਰਫ ਮਹੀਨਾ 28 ਦਿਨਾਂ ਵਿੱਚ ਜਾਂ 3 ਦਿਨਾਂ ਵਿੱਚ ਸਿਰਫ ਤਿੰਨ ਵਾਰੀ ਪੁਲਿਸ ਆਈ ਹੈ ਤੇ ਉਹ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਦੇ ਘਰ ਆਉਂਦੀ ਹੈ, ਉਹਨਾਂ ਤੋਂ ਚਾਹ ਪਾਣੀ ਲੈ ਕੇ ਤੇ ਉਹ ਚੁੱਪ ਕਰਕੇ ਤੇ ਬਹਿ ਜਾਂਦੇ ਆ। ਸਾਡਾ ਮੁੰਡਾ ਜ਼ਿੰਦਗੀ ਤੇ ਮੌਤ ਨਾਲ ਲੜਦਾ ਪਿਆ। ਉਹਨਾਂ ਨੂੰ ਉਹ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ, ਉਹ ਖੁੱਲੇ ਹੋ ਕੇ ਸ਼ਰੇਆਮ ਫਿਰਦੇ ਪਏ, ਉਹਨਾਂ ਨੂੰ ਕੋਈ ਪਰਵਾਹ ਨਹੀਂ। ਉਹ ਕਹਿੰਦੇ, ਉਹ ਰਾਤ ਨੂੰ ਆਉਂਦੇ ਆਪਣੇ ਘਰ ਤੇ ਬੜਕਾਂ ਮਾਰ ਮਾਰ ਕੇ ਕਹਿੰਦੇ ਵੀ ਸਾਡਾ ਕੰਮ ਹੋ ਗਿਆ, ਸਾਡੀ ਕੋਈ ਨਹੀਂ। ਉਹ ਕਹਿੰਦੇ ਵੀ ਆਪਾਂ ਪੁਲਿਸ ਨੂੰ ਪੈਸੇ ਭਰੀ ਜਾਂਦੇ, ਪੁਲਿਸ ਨੇ ਕੋਈ ਨਹੀਂ ਕਰਨਾ।
ਜ਼ੀਰਕਪੁਰ ਸ਼ਹਿਰ ਦੇ ਢਕੋਲੀ ਥਾਣਾ ਖੇਤਰ ਦੇ ਗੁਰੂ ਨਾਨਕ ਨਗਰ ਇਨਕਲੇਵ ਵਿੱਚ ਸਪਾ ਸੈਂਟਰ ਦੀ ਆੜ ਵਿੱਚ ਦੇਹ ਵਪਾਰ ਦਾ ਧੰਦਾ ਚਲਾਉਣ ਦੇ ਦੋਸ਼ ਹੇਠ ਢਕੋਲੀ ਪੁਲਿਸ ਨੇ ਇੱਕ ਗ੍ਰਾਹਕ ਅਤੇ ਮੈਨੇਜਰ ਨੂੰ ਕਾਬੂ ਕਰ ਲਿਆ, ਜਿਨ੍ਹਾਂ ਦੇ ਸ਼ਿਕੰਜੇ ਚੋਂ ਪੰਜ ਪੀੜਿਤ ਲੜਕੀਆਂ ਨੂੰ ਛੁਡਵਾਇਆ ਗਿਆ। ਇਸ ਮਾਮਲੇ ਵਿੱਚ ਐਸਐਚਓ ਢਕੋਲੀ ਡੀਐਸਪੀ ਪ੍ਰੀਤ ਕਮਲ ਸਿੰਘ ਨੇ ਕਿਹਾ ਕਿ ਸੂਚਨਾ ਮਿਲੀ ਸੀ ਕਿ ਗੁਰੂ ਨਾਨਕ ਇਨਕਲੇਵ ਵਿੱਚ ਸਥਿਤ ਅਰੋਮਾ ਥੈਰੇਪੀ ਸਪਾ ਸੈਂਟਰ ਦੀ ਆੜ ਵਿੱਚ ਲੜਕੀਆਂ ਨੂੰ ਗੁੰਮਰਾਹ ਕਰਕੇ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ ਸੀ ਤੇ ਮੋਟੀ ਰਕਮ ਵਸੂਲੀ ਜਾ ਰਹੀ ਸੀ। ਮੈਨੇਜਰ ਅਤੇ ਮਾਲਕ ਆਉਣ ਵਾਲੇ ਗਾਹਕਾਂ ਦੇ ਪੈਸੇ ਇਕੱਠੇ ਕਰਦੇ ਸਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੈਂ ਪ੍ਰੋਬੇਸ਼ਨ ਡੀਐਸਪੀ ਪ੍ਰੀਤ ਕਨਵਰ ਸਿੰਘ, ਐਸਐਚਓ ਢਕੌਲੀ। ਤੇ ਕੱਲ੍ਹ ਦੀ ਘਟਨਾ ਇੱਦਾਂ ਜੀ ਕਿ ਸਾਨੂੰ ਇੱਕ ਸੀਕਰੇਟ ਟਿਪ ਮਿਲੀ ਸੀ ਕਿ ਇੱਥੇ ਇੱਕ ਅਰੋਮਾ ਥੈਰੇਪੀ ਸਪਾ ਹੈਗਾ ਜੀ, ਗੁਰੂ ਨਾਨਕ ਇਨਕਲੇਵ ਮਾਰਕੀਟ, ਓਲਡ ਅੰਬਾਲਾ ਰੋਡ 'ਤੇ ਢਕੌਲੀ ਦੇ ਵਿੱਚ, ਜਿੱਥੇ ਸਾਨੂੰ ਇੱਕ ਮੁਖਬਰੀ ਮਿਲੀ ਸੀ ਕਿ ਵੀ ਇੱਥੇ ਜਿਹੜਾ ਦੇਹ ਵਪਾਰ ਦਾ ਜਿਹੜਾ ਧੰਦਾ ਹੈ ਉਹ ਚੱਲਦਾ, ਸੀਕਰੇਟ ਤਰੀਕੇ ਨਾਲ ਚਲਾਇਆ ਜਾ ਰਿਹਾ, ਸਪਾ ਦੇ ਜਿਹੜੇ ਨਾਂ ਥੱਲੇ ਤੇ ਮਸਾਜ ਕਰਨ ਦੇ ਬਹਾਨੇ ਥੱਲੇ ਵੀ ਇਹ ਇਸ ਤਰ੍ਹਾਂ ਦਾ ਗਲਤ ਕੰਮ ਹੋ ਰਿਹਾ, ਜਿਸ 'ਤੇ ਸਾਡੀ ਜਿਹੜੀ ਟੀਮ ਹੈਗੀ ਢਕੌਲੀ ਪੁਲਿਸ ਦੀ ਸਮੇਤ ਮੇਰੇ ਤੇ ਅਸੀਂ ਇਹ ਟੀਮ ਤਿਆਰ ਕੀਤੀ ਤੇ ਅਸੀਂ ਇੱਥੇ ਛਾਪੇਮਾਰੀ ਕੀਤੀ ਜਾ ਕੇ ਸਪਾ ਦੇ ਉੱਤੇ। ਤੇ ਮੌਕੇ ਤੇ ਅਸੀਂ ਦੇਖਿਆ ਕਿ ਇੱਕ ਸਾਨੂੰ ਜਿਹੜਾ ਕਸਟਮਰ ਉੱਥੇ, ਜਿਨ੍ਹਾਂ ਦਾ ਨਾਂ ਹੈਗਾ ਸੁਨੀਲ ਸ਼ਰਮਾ, ਉਹ ਜਿਹੜਾ ਮਤਲਬ ਕੁਐਸਚਨੇਬਲ ਹਾਲਾਤਾਂ ਵਿੱਚ ਸਾਨੂੰ ਮਿਲੇ ਔਰ ਉੱਥੇ ਸਾਨੂੰ ਪੰਜ ਲੜਕੀਆਂ ਜਿਹੜੇ ਸਪਾ ਦੇ ਅੰਦਰ ਜਿਹੜੀਆਂ ਮਿਲੀਆਂ ਤੇ ਫਿਰ ਥੋੜ੍ਹੀ ਪੁੱਛਗਿੱਛ ਕੀਤੀ ਤੇ ਇੱਥੋਂ ਦੇ ਜਿਹੜੇ ਮੈਨੇਜਰ ਸਾਹਿਬ ਨੇ ਦਿਨੇਸ਼ ਸ਼ਰਮਾ, ਜਿਹੜੇ ਪਾਣੀਪਤ ਦਾ ਰਹਿਣ ਵਾਲਾ ਹੈਗਾ ਤੇ ਉਹ ਇਹ ਸਾਰਾ ਜਿਹੜਾ ਧੰਦਾ ਹੈਗਾ ਇਹਨੂੰ ਮੈਨੇਜ ਕਰ ਰਹੇ ਸੀ ਤੇ ਜਿਹੜੇ ਇਹਦੇ ਓਨਰ ਆ ਸਤਨਾਮ ਸਿੰਘ, ਉਹ ਅੰਬਾਲੇ ਦਾ ਰਹਿਣ ਵਾਲਾ ਹੈ ਜੀ ਤੇ ਜੋ ਕਿ ਰਿਮੋਟਲੀ ਇੱਥੋਂ ਆਪਰੇਟ ਕਰਦਾ ਸੀਗਾ ਤੇ ਕਦੇ ਕਦੇ ਇੱਥੇ ਆਉਂਦਾ ਵੀ ਸੀਗਾ। ਹੁਣ ਅਸੀਂ ਜਿੱਦਾਂ ਹੀ ਮੌਕੇ 'ਤੇ ਪਹੁੰਚੇ ਤੇ ਸਾਨੂੰ ਜੋ ਹਾਲਾਤ ਮਿਲੇ, ਅਸੀਂ ਜਿਹੜੇ ਪੀੜਤ ਲੜਕੀਆਂ ਹੈਗੀਆਂ ਉਹਨਾਂ ਨੂੰ ਆਪਣਾ ਇੱਕ ਸਾਈਡ 'ਤੇ ਕੀਤਾ ਤੇ ਜਿਹੜੇ ਕਸਟਮਰ ਹੈ ਤੇ ਮੈਨੇਜਰ ਉਹਨੂੰ ਆਪਾਂ ਗ੍ਰਿਫਤਾਰ ਕੀਤਾ ਤੇ ਨਾਲ ਹੀ ਆਪਾਂ ਪੀੜਤ ਲੜਕੀਆਂ ਜਿਹੜੀਆਂ ਪੰਜ ਸੀਗੀਆਂ ਉਹਨਾਂ ਨੂੰ ਇੱਥੇ ਲੈ ਕੇ ਆਏ ਹਾਂ ਤੇ ਇਹਨਾਂ ਦੀ ਵੈਰੀਫਿਕੇਸ਼ਨ ਕਰਾ ਕੇ ਤੇ ਉਹਨਾਂ ਨੂੰ ਅਸੀਂ ਰਿਲੀਜ਼ ਕਰ ਦਿੱਤਾ ਹੈ। ਤੇ ਕਸਟਮਰ ਤੇ ਜਿਹੜੇ ਮੈਨੇਜਰ ਹੈਗਾ ਪਲੱਸ ਜਿਹੜਾ ਓਨਰ ਹੈ, ਉਸ ਤੇ ਅਸੀਂ ਮੁਕੱਦਮਾ ਨੰਬਰ 32/25 ਢਕੌਲੀ ਥਾਣੇ ਦੇ ਵਿੱਚ ਦਰਜ ਕਰ ਲਿਆ।
ਬੀਤੀ ਰਾਤ ਜਲੰਧਰ ਦੇ ਰੇਲਵੇ ਸਟੇਸ਼ਨ ਤੇ ਗੋਲੀ ਚੱਲਣ ਦੀ ਖਬਰ ਸਾਹਮਣੇ ਆਈ ਹੈ। ਉਸ ਤੇ ਪ੍ਰਤੀਕਿਰਿਆ ਦਿੰਦੇ ਹੋਏ ਡੀਐਸਪੀ ਜਲੰਧਰ ਆਕਰਸ਼ੀ ਜੈਨ ਆਈਪੀਐਸ ਨੇ ਕਿਹਾ ਹੈ ਕਿ ਇੱਕ ਕਾਰ ਵਿੱਚ ਬੈਠੇ ਕੁਝ ਦੋ ਧਿਰਾਂ ਵਿੱਚ ਕਹਾ ਸੁਣੀ ਹੋਈ ਸੀ, ਜਿਸ ਵਿੱਚ ਇੱਕ ਨੇ ਗੋਲੀ ਚਲਾ ਦਿੱਤੀ ਤੇ ਇਹ ਖਬਰ ਵਾਇਰਲ ਹੋ ਗਈ। ਬਾਹਰ ਆ ਰੇਲਵੇ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਸਰ, ਕਿਆ ਹੈ ਜੀ ਪੂਰਾ ਮਾਮਲਾ ਜੀ?
ਹਾਂਜੀ, ਕੱਲ ਰਾਤ 9 ਤਰੀਕ ਤੇ 10 ਤਰੀਕ ਦੀ ਦਰਮਿਆਨੀ ਰਾਤ ਨੂੰ ਸਾਨੂੰ ਇਤਲਾਹ ਆਈ ਸੀਗੀ ਕਿ ਰੇਲਵੇ ਸਟੇਸ਼ਨ ਦੇ ਏਰੀਆ ਦੇ ਨੇੜੇ ਤੇੜੇ ਇੱਕ ਫਾਇਰਿੰਗ ਦਾ ਇਨਸੀਡੈਂਟ ਹੋਇਆ ਹੈ। ਬੇਸਿਕਲੀ ਇੱਥੇ ਇੱਕ ਗੱਡੀ ਰੋਂਗ ਤਰੀਕੇ ਨਾਲ ਖੜੀ ਸੀਗੀ, ਜਿਹਦੇ ਕਰਕੇ ਮਦਈ ਤੇ ਉਹ ਗੱਡੀਆਂ ਦੇ ਵਿੱਚ ਬੈਠੇ ਬੰਦਿਆਂ ਦੀ ਆਪਸ 'ਚੋਂ ਝੜਪ ਹੋ ਗਈ ਤੇ ਗੱਡੀ ਦੇ ਵਿੱਚੋਂ ਇੱਕ ਬੰਦੇ ਨੇ ਆਪਣੀ ਵੈਪਨ ਕੱਢ ਕੇ ਸ਼ਾਟ ਫਾਇਰ ਕੀਤੇ ਹੈਗੇ। ਜੀਆਰਪੀ ਦਾ ਏਰੀਆ ਹੋਣ ਕਾਰਨ ਐਸਐਚਓ ਪੀਐਸ ਜੀਆਰਪੀ ਨੇ ਐਫਆਈਆਰ ਨੰਬਰ 10 ਰਜਿਸਟਰ ਕੀਤੀ ਹੈ under section 109 and 109 of BNS and 25 Arms Act। ਅੱਗੇ ਦੀ ਇਨਵੈਸਟੀਗੇਸ਼ਨ ਹਲੇ ਜਾਰੀ ਹੈ। ਤਿੰਨ ਅਨਨੋਨ ਅਕਿਊਜ਼ਡ ਬੰਦਿਆਂ ਦੇ ਖਿਲਾਫ ਪਰਚਾ ਦਰਜ ਹੈ। ਜਿੱਦਾਂ ਹੀ ਕੋਈ ਅਪਡੇਟ ਹੋਊਗੀ, ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕੀਤੀ ਜਾਊਗੀ। Thank you.
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।